ਪੂਰੇ ਪੰਜਾਬ ਚੋਂ 12ਵੀਂ ਜਮਾਤ ਚੋਂ 13ਵੇਂ ਨੰਬਰ ਤੇ ਆਈ ਪਲਵਿੰਦਰ ਕੌਰ ਦੇ ਘਰ ਪਹੁੰਚੇ ਹਲਕਾ ਆਮ ਆਦਮੀ ਪਾਰਟੀ ਦੇ ਇੰਚਾਰਜ ਬਲਬੀਰ ਸਿੰਘ ਪੰਨੂੰ। ਪਲਵਿੰਦਰ ਕੌਰ ਨੂੰ ਕੀਤਾ ਸਨਮਾਨਿਤ, ਮਾਪਿਆਂ ਨੂੰ ਦਿੱਤੀ ਮੁਬਾਰਕਬਾਦ। ਬਲਬੀਰ ਸਿੰਘ ਪੰਨੂੰ ਪਲਵਿੰਦਰ ਕੌਰ, ਜੋ ਕਿ 12ਵੀਂ ਜਮਾਤ ਚੋਂ ਪੂਰੇ ਪੰਜਾਬ ਚੋਂ 13ਵੇਂ ਸਥਾਨ ਤੇ ਆਈ ਹੈ, ਉਸ ਦੇ ਘਰ ਬਲਬੀਰ ਸਿੰਘ ਪੰਨੂੰ ਪਹੁੰਚੇ, ਜਿੱਥੇ ਉਹਨਾਂ ਨੇ ਪਲਵਿੰਦਰ ਕੌਰ ਨੂੰ ਸਨਮਾਨਿਤ ਕੀਤਾ। ਉੱਥੇ ਪਰਿਵਾਰ ਨੂੰ ਮੁਬਾਰਕਬਾਦ ਦਿੱਤੀ ਅਤੇ ਭਵਿੱਖ ਵਿੱਚ ਉੱਚ ਮੁਕਾਮ ਤੇ ਪਹੁੰਚਣ ਦੀਆਂ ਸ਼ੁਭ ਕਾਮਨਾਵਾਂ ਵੀ ਦਿੱਤੀਆਂ।
ਅੱਜ ਫਤਿਹਗੜ੍ਹ ਚੂੜੀਆਂ ਸਾਡੀ ਧੀ ਬਲਵਿੰਦਰ ਕੌਰ, ਜਿਹਨੇ ਪਲੱਸ 2 ਦੇ ਵਿੱਚੋਂ 13ਵਾਂ ਸਥਾਨ ਪੂਰੇ ਪੰਜਾਬ ਦੇ ਵਿੱਚੋਂ ਹਾਸਲ ਕੀਤਾ ਹੈ ਔਰ 487 ਨੰਬਰ ਲੈ ਕੇ ਸਾਡੀ ਧੀ ਨੇ ਸਾਡੇ ਹਲਕੇ ਫਤਿਹਗੜ੍ਹ ਚੂੜੀਆਂ ਦਾ, ਫਤਿਹਗੜ੍ਹ ਸ਼ਹਿਰ ਦਾ, ਗੁਰਦਾਸਪੁਰ ਜ਼ਿਲ੍ਹੇ ਦਾ ਪੂਰਾ ਬਹੁਤ ਮਾਣ ਵਧਾਇਆ। ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਅਸੀਂ ਆਪਣੀ ਧੀ ਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਕਾਰ ਵੱਲੋਂ, ਸਾਡੇ ਵੱਲੋਂ ਜਿੰਨੀ ਵੀ ਹੈਲਪ ਹੋਊਗੀ, ਜਿੰਨੀ ਵੀ ਸਹਾਇਤਾ ਹੋਊਗੀ, ਅਸੀਂ ਵੱਧ ਤੋਂ ਵੱਧ ਆਪਣੀ ਧੀ ਬਲਵਿੰਦਰ ਕੌਰ ਦੀ ਸਹਾਇਤਾ ਕਰਾਂਗੇ। ਔਰ ਮੇਰੀ ਸਾਰੇ ਪਰਿਵਾਰ ਨੂੰ, ਸਾਰੇ ਰਿਸ਼ਤੇਦਾਰਾਂ ਨੂੰ, ਜਿੰਨੇ ਵੀ ਇਹਨਾਂ ਦੇ ਸੱਜਣ ਮਿੱਤਰ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਔਰ ਜਿੰਨੇ ਹੋਰ ਵੀ ਸਾਡੇ ਸ਼ਹਿਰ ਦੇ ਬੱਚੇ ਨੇ, ਸਾਡੇ ਫਤਿਹਗੜ੍ਹ ਚੂੜੀਆਂ ਹਲਕੇ ਦੇ ਬੱਚੇ ਨੇ, ਉਹਨਾਂ ਨੂੰ ਇੱਕ ਸਿੱਖਿਆ ਹੈ, ਉਹਨਾਂ ਵਾਸਤੇ ਇੱਕ ਮਿਸਾਲ ਹੈ ਕਿ ਸਾਡੀ ਧੀ ਨੇ ਬਿਨਾਂ ਟਿਊਸ਼ਨ ਤੋਂ ਔਰ ਗਰੀਬ ਪਰਿਵਾਰ ਦੇ ਵਿੱਚ ਉੱਠ ਕੇ ਬੜਾ ਵੱਡਾ ਸਥਾਨ ਹਾਸਲ ਕੀਤਾ ਹੈ। ਮੇਰੀ ਸਾਰੇ ਹੀ ਫਤਿਹਗੜ੍ਹ ਚੂੜੀਆਂ ਦੇ ਸਾਰੇ ਹੀ ਪੰਜਾਬੀਆਂ ਦੇ ਔਰ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਸਾਡੇ ਬੱਚੇ ਬੱਚੀਆਂ ਨੇ, ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਅਪੀਲ ਹੈ ਕਿ ਇੱਦਾਂ ਸਾਰੇ ਹੀ ਪੜ੍ਹ ਲਿਖ ਕੇ ਆਪਣੇ ਮਾਪਿਆਂ ਦਾ, ਆਪਣੇ ਇਲਾਕੇ ਦਾ ਔਰ ਆਪਣੇ ਪੰਜਾਬ ਦਾ ਨਾਮ ਰੋਸ਼ਨ ਜ਼ਰੂਰ ਕਰਿਆ ਕਰੋ। ਔਰ ਸਰਕਾਰ, ਜਿੱਥੇ ਵੀ ਤੁਹਾਨੂੰ ਸਰਕਾਰ ਦੀ ਲੋੜ ਪੈਂਦੀ ਹੈ, ਸਰਦਾਰ ਭਗਵੰਤ ਸਿੰਘ ਜੀ ਮਾਨ ਪੂਰੇ ਪੰਜਾਬ ਨੂੰ ਰੰਗਲਾ ਤੇ ਹੱਸਦਾ ਵਸਦਾ ਪੰਜਾਬ ਬਣਾਉਣ ਵਿੱਚ ਬੜੀਆਂ ਵੱਡੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਸ ਮੁਹਿੰਮ ਦੇ ਵਿੱਚ ਇਹ ਬੱਚੇ ਵੀ ਸਾਡਾ ਹਿੱਸਾ ਬਣ ਰਹੇ ਨੇ। ਇਹੋ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਸੀ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਚੰਗੇ ਨਾਮ ਕਮਾਉਣ, ਉੱਚੇ ਅਹੁਦਿਆਂ ਤੇ ਜਾਣ। ਔਰ ਮੈਂ ਉਮੀਦ ਕਰਦਾ ਕਿ ਸਾਡੀ ਧੀ, ਜਿਸ ਹਿਸਾਬ ਨਾਲ ਸਾਡੀ ਧੀ ਨੇ ਪੜ੍ਹਾਈ ਦੇ ਵਿੱਚ ਮਿਹਨਤ ਕੀਤੀ ਹੈ, ਇਸੇ ਹਿਸਾਬ ਨਾਲ ਸਰਕਾਰ ਵੀ ਸਾਡੀ ਧੀ ਦੀ ਬਾਂਹ ਫੜੂਗੀ ਔਰ ਕਿਸੇ ਸਮੇਂ ਤੇ, ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਧੀ ਵੀ ਬੁਲੰਦੀਆਂ ਤੇ ਪਹੁੰਚੂ। ਬਹੁਤ ਬਹੁਤ ਵਧਾਈਆਂ ਜੀ ਸਾਰੇ ਪਰਿਵਾਰ ਨੂੰ, ਸ਼ਹਿਰ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ, ਪੂਰੇ ਜ਼ਿਲ੍ਹੇ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।